ਦੋਸਤੋ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਅਖੋਤੀ ਫਰਜੀ ਇਨਕਲਾਬੀ ਇੰਨੇ ਘਬਰਾ ਗਏ ਨੇ ਸਾਡੇ ਸੰਗਰੂਰ ਦੇ ਚੋਣ ਪ੍ਰਚਾਰ ਤੋਂ ਕਿ ਉਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਕਰ ਕਰਕੇ ਪਰਸੋਂ ਸ਼ਾਮ ਦਾ ਮੇਰਾ WhatsApp ਬੰਦ ਕਰਵਾ ਦਿੱਤਾ ਤੁਸੀਂ ਦੇਖ ਸਕਦੇ ਹੋ। ਔਰ WhatsApp ਇੱਕ ਬਹੁਤ ਇੰਪੋਰਟੈਂਟ ਮਾਧਿਅਮ ਹੈ ਜਿਹਦੇ ਨਾਲ ਅਸੀਂ ਲੋਕਾਂ ਤੱਕ ਪਹੁੰਚਦੇ ਆਂ ਬਹੁਤ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਆਉਂਦੀ ਆ। ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਔਰ ਭਗਵੰਤ ਮਾਨ ਅਕਸਰ ਇਹ ਸਾਰੀਆਂ ਗੱਲਾਂ ਇਲਜ਼ਾਮ ਮੋਦੀ ਦੀ ਬੀਜੇਪੀ ਸਰਕਾਰ ਤੇ ਲਾਉਂਦੇ ਨੇ ਇਸ ਦੇਸ਼ ਮੇਂ ਆਜ਼ਾਦੀ ਨਹੀਂ ਹੈ ਮੀਡੀਆ ਆਜ਼ਾਦ ਨਹੀਂ ਹੈ ਤੁਸੀਂ ਪੰਜਾਬ ਦੇ ਵਿੱਚ ਉਹ ਗਦਰ ਮਚਾਇਆ ਨਾ ਸਾਰਾ ਪੰਜਾਬ ਦਾ ਜਿਹੜਾ ਆਰਗੇਨਿਕ ਇੰਡੀਪੈਂਡੈਂਟ ਮੀਡੀਆ ਜਾਂ ਤਾਂ ਤੁਸੀਂ ਉਹਨਾਂ ਤੇ ਕੇਸ ਰਜਿਸਟਰ ਕਰਾ ਕੇ ਕਿ ਪਰਚੇ ਦਰਜ ਕਰਾ ਕੇ ਜਰਨਲਿਸਟਾਂ ਤੇ ਉੱਤੇ ਜਿਵੇਂ ਕਿ ਦਸਤਾਵੇਜ਼ ਵਾਲੇ ਦੇ ਪਿੱਛੇ ਰਜਿੰਦਰ ਟੱਗੜ ਤੇ ਕੀਤਾ ਅਤੇ ਉਹਨਾਂ ਦੇ ਸਾਰੇ ਅ ਅਕਾਊਂਟਸ ਬੰਦ ਕਰਾਏ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰam ਤੇ ਔਰ ਹੁਣ ਤੁਸੀਂ ਇਸ ਕੋਜੀ ਹਰਕਤ ਤੇ ਆ ਗਿਓ ਕਿ ਤੁਸੀਂ ਹੁਣ ਸਾਡੇ ਆਪਣੇ ਵਿਰੋਧੀ ਦਾ WhatsApp ਵੀ ਬੰਦ ਕਰਾਤਾ ਹੈ ਮੇਰੇ ਕੋਲ ਮੇਰੀਆਂ ਬ੍ਰਾਡਕਾਸਟ ਲਿਸਟਾਂ ਸੀ ਮੈਂ ਮੀਡੀਆ ਤੱਕ ਨਹੀਂ ਪਹੁੰਚ ਸਕ ਰਿਹਾ ਮੇਰੇ ਕੋਲ 5000 ਆਦਮੀ ਦੇ ਗਰੁੱਪਸ ਬਣੇ ਹੋਏ ਨੇ ਜਿਹੜੇ ਬ੍ਰਾਡਕਾਸਟ ਲਿਸਟ ਜਿਹਦੇ ਨਾਲ ਮੈਂ ਸਾਰੀ ਆਊਟਰੀਚ ਮੇਰੀ ਆ ਉਹ ਪਰसों ਸ਼ਾਮ ਦੀ ਬੰਦ ਪਹਿਲਾਂ ਮੈਂ ਸੋਚਿਆ ਕਿ ਰੂਟੀਨ ਆ ਸ਼ਾਇਦ ਦੁਬਾਰਾ ਚਲਾ ਦੇਣਗੇ ਅਸੀਂ ਈਮੇਲ ਵੀ ਕੀਤੀ ਅਸੀਂ ਉਹਨਾਂ ਨਾਲ ਕੰਟੈਕਟ ਵੀ ਕੀਤਾ ਲੇਕਿਨ ਮੇਰਾ WhatsApp ਉਹਨਾਂ ਨੇ ਫॉर ਅਨਨੋਨ ਰੀਜ਼ਨਸ ਕਿ ਸਾਡੀ ਪਾਲਿਸੀ ਦੇ ਮੁਤਾਬਕ ਤੁਹਾਡਾ WhatsApp ਨਹੀਂ ਚੱਲ ਰਿਹਾ ਇਹਨ ਇਲੈਕਸ਼ਨ ਦੇ ਪੋਲਿੰਗ ਤੋਂ 2 ਦਿਨ ਬੰਦ ਕਰਨ ਤੋਂ ਪਹਿਲਾਂ ਇਹਦਾ ਮਤਲਬ ਇਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਆ ਹੁਣ ਇਹਨੇ ਹਿੱਲ ਗਏ ਨੇ ਕਿ ਆਪਣੇ ਵਿਰੋਧੀਆਂ ਦੇ ਸੋਸ਼ਲ ਮੀਡੀਆ WhatsApp ਗਰੁੱਪਾਂ ਤੇ ਵੀ ਅਟੈਕ ਕਰਨਾ ਸ਼ੁਰੂ ਕਰਤਾ ਤੇ ਫਿਰ ਤੁਹਾਡੇ ਵਿੱਚ ਤੇ ਮੋਦੀ ਤੇ ਬੀਜੇਪੀ ਤਾਨਾਸ਼ਾਚ ਕੀ ਫਰਕ ਆ ਤੁਸੀਂ ਪਹਿਲਾਂ ਪਰਚਿਆਂ ਤੇ ਵੀ ਰੋਂਦੇ ਹੋ ਕਿ ਈਡੀ ਔਰ ਸੀਬੀਆਈ ਹਮਾਰੇ ਕੋ ਝੂਠੇ ਪਰਚੇ ਕਰ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਝੂਠੇ ਪਰਚੇ ਨਹੀਂ ਕੀਤੇ ਤੁਸੀਂ ਭਾਈ ਅਮਰਿਤਪਾਲ ਸਿੰਘ ਖਾਲਸਾ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮੀਆਂ ਜ਼ਿਲ੍ਹਿਆਂ ਵਿੱਚ ਨਹੀਂ ਭੇਜਿਆ ਦੱਸਿਓ ਜਰਾ ਕਿਹਦੇ ਕਹਿਣ ਤੇ ਭੇਜਿਆ ਇਹ ਵੀ ਦੱਸੋ ਔਰ ਮੀਥੇਰ ਝੂਠ ਬੋਲਦਾ ਕਿ ਹੁਕਮ ਜਿਹੜੇ ਨੇ ਉਹ ਡੀਸੀ ਅਮਰਿਤਸਰ ਨੇ ਜਾਰੀ ਕੀਤੇ ਨੇ ਪੰਜਾਬ ਰਿਆਣਾ ਹਾਈ ਕੋਰਟ ਚੈਲੰਜ ਕੀਤਾ ਵਾ ਐਡੇ ਝੂਠੇ ਹੋ ਗਏ ਯਾਰ ਤੁਸੀਂ ਅੱਛਾ ਤੁਸੀਂ ਪਰਮਿੰਦਰ ਝੋਟੇ ਦੇ ਪਰਚਾ ਝੂਠਾ ਨਹੀਂ ਕਰਕੇ ਉਹਨੂੰ ਸੁਟਿਆ ਡਰੱਗਸ ਦੇ ਖਿਲਾਫ ਕੈਂਪੇਨ ਭਾਨੇ ਸਿੱਧੂ ਦੇ ਏਜੰਟਾਂ ਦੇ ਖਿਲਾਫ ਬੋਲ ਕੇ ਚਾਰ ਪੰਜ ਨਹੀਂ ਤੁਸੀਂ ਕੀਤੇ ਤੁਸੀਂ ਉਹ ਬੱਗੇ ਤੇ ਸਿਰਫ ਟਵੀਟ ਕਰਨ ਦੀ ਖਾਤਰ ਤੁਸੀਂ ਦਿੱਲੀ ਚ ਪੁਲਿਸ ਚੱਕਣ ਵਾਸਤੇ ਨਹੀਂ ਭੇਜੀ ਤੁਸੀਂ ਕੋਈ ਨੁਕਲ ਯੂਟਿਊਬਰ ਤੇ ਉਹਨੇ ਇੱਕ ਆਮ ਆਦਮੀ ਪਾਰਟੀ ਦੇ लवली ਯੂਨੀਵਰਸਿਟੀ ਦੇ ਐਮਪੀ ਦੇ ਖਿਲਾਫ ਇੱਕ YouTube ਤੇ ਪਾਈ ਵੀਡੀਓ ਕੀ ਤੁਸੀਂ ਉਹ ਨੂੰ ਜੰਮੂ ਜਾ ਕੇ ਪਰਚਾ ਦਰਜ ਕਰਕੇ ਚੱਕਰ ਨਹੀਂ ਪੇਚਾ ਆ ਤੁਹਾਡੇ ਸਾਹਮਣੇ ਬੈਠਾ ਖਹਿਰਾ ਕਿ ਤੁਸੀਂ ਮੇਰੇ ਤੇ ਪੰਜ ਪਰਚੇ ਝੂਠੇ ਨਹੀਂ ਕੀਤੇ ਜਦ ਤਿੰਨਾਂ 'ਚ ਮੈਨੂੰ ਤੁਸੀਂ ਅਰੈਸਟ ਨਹੀਂ ਕਰ ਸਕੇ ਕਿਉਂਕਿ ਮੈਨੂੰ ਐਂਟੀਸੀਪੇਟਿਵ ਬੇਲ ਮਿਲ ਜਾਂਦੀ ਸੀ ਫਿਰ ਤੁਸੀਂ ਭਗਵੰਤ ਉਹੀ ਚੱਕਿਆ ਕੇਸ 9 ਸਾਲ ਪੁਰਾਣਾ ਜਿਹਦੇ ਤੂੰ ਗਵਾਹੀ ਦਿੱਤੀ ਆ ਲੋਕਾਂ ਦੀ ਅਦਾਲਤ ਵਿੱਚ ਕਿ ਖਹਿਰੇ ਨਾਲ 2017 ਅਮਰਿੰਦਰ ਸਿੰਘ ਕਿਉਂਕਿ ਮੈਂ ਇੱਕ ਮਨਿਸਟਰ ਨੂੰ ਕਢਵਾਇਆ ਸੀ ਉਸ ਕੈਬਨਿਟ ਚੋਂ ਕਿ ਅਮਰਿੰਦਰ ਬਦਲਾਖੋਰੀ ਕਰ ਰਿਹਾ ਹੈ ਕਾਂਗਰਸ ਦੀ ਸਰਕਾਰ ਮੈਂ ਪਾਰਲੀਮੈਂਟ ਚਕੂੰਗਾ ਉਸਗੇ ਇਸ ਰੈਸ ਕਰ ਲਿਆ 4 ਮਹੀਨੇ ਤੇਰੀ ਅਗਨੀ ਠੰਡੀ ਹੋਈ ਦਿਲ ਦੀ ਨਫਰਤ ਦੀ ਭਾਵਨਾ ਫਿਰ ਤੁਸੀਂ ਜਦਨ ਮੇਰੀ ਬੇਲ ਹੋਣੀ ਸੀ 4 ਜਨਵਰੀ 2024 ਨੂੰ ਥਾਣਾ ਸੁਭਾਨਪੁਰ ਖਲਵਾਇਆ ਤੜਕੇ 2:10 ਮਿੰਟ ਤੇ ਪੰਜਵਾਂ ਪਰਚਾ ਦਰਜ ਕੀਤਾ ਜੇਲ੍ਹ ਚ ਰੱਖਣ ਵਾਲਾ ਉਹ ਯਾਰੋ ਤੁਹਾਡੇ ਤੇ ਮੋਦੀ ਚ ਫਰਕ ਕੀ ਹੈ ਤੁਸੀਂ ਪੰਜਾਬ ਦਾ ਉਹ ਬੁਰਾ ਹਾਲ ਕੀਤਾ ਪਿਛਲੇ 2 ਸਾਲ ਤੁਸੀਂ ਪਰਚੇ ਝੂਠੇ ਕੀਤੇ ਤੁਸੀਂ ਚਿੱਟਾ ਤੇ ਨਸ਼ੇ ਨਹੀਂ ਰੋਕ ਸਕੇ ਤੁਸੀਂ ਬੇਅਤਬੀਆਂ ਦਾ ਇਨਸਾਫ ਨਹੀਂ ਦੇ ਸਕੇ ਤੁਸੀਂ ਸਾਡੇ ਬੱਚੇ ਐਡੇ ਵੱਡੇ ਪੱਦਰ ਤੇ ਵਿਦੇਸ਼ਾਂ ਜਾ ਰਹੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ ਤੁਸੀਂ ਆ ਖੋਤੀ ਨੌਕਰੀਆਂ ਕਹਿੰਦੇ ਉਹ ਸਾਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਗਏ ਔਰ ਤੁਸੀਂ ਭਗਵੰਤਪਾਨ ਕਹਿੰਦਾ ਕਿ ਮੈਂ 40000 ਨੌਕਰੀ ਦੇ 2 ਸਾਲ ਦਿੱਤੀ ਆ ਇਹ ਵੀ ਦੱਸੋ 2 ਸਾਲ ਵਿੱਚ ਕਿੰਨੇ ਮੁਲਾਜ਼ਮ ਰਿਟਾਇਰ ਹੋਏ ਨੇ ਨੌਕਰੀਆਂ 40000 50000 ਮੁਲਾਜ਼ਮ 2 ਸਾਲਾਂ ਚ ਰਿਟਾਇਰ ਪ੍ਰਣਾਲਾ ਉੱਥੇ ਦਾ ਉੱਥੇ ਤੁਸੀਂ ਮੁਲਾਜ਼ਮਾਂ ਦਾ ਡੀਏ ਦੀਆ ਕਿਸ਼ਤਾਂ ਨਹੀਂ ਦੇ ਸਕੇ ਤੁਸੀਂ ਮੁਲਾਜ਼ਮਾਂ ਨੂੰ ਠੀਕ ਟਾਈਮ 'ਤੇ ਤਨਖਾਹ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ 6ਵੇਂ ਵਿੱਤ ਕਮਿਸ਼ਨ ਦੇ ਅਨੁਸਾਰ ਉਹਦਾ ਏਰੀਅਰਸ ਨਹੀਂ ਦਿੱਤੇ ਤੁਸੀਂ 올ਡ ਪੈਨਸ਼ਨ ਸਕੀਮ ਝੂਠ ਬੋਲ ਕੇ ਇੱਕ ਨੋਟੀਫਿਕੇਸ਼ਨ ਕੱਢਤੀ ਹਿਮਾਚਲ ਦੀ ਇਲੈਕਸ਼ਨ ਵੇਲੇ ਉਹ ਨੋਟੀਫਿਕੇਸ਼ਨ ਕੱਲੀ ਕਾਗਜ਼ 'ਤੇ ਰਹਿ ਗਈ ਤੁਸੀਂ 올ਡ ਪੈਨਸ਼ਨ ਸਕੀਮ ਨਹੀਂ ਲਾਗੂ ਕਰ ਸਕੇ ਤੁਸੀਂ ਪੈਨਸ਼ਨਰਸ ਦੇ ਪੈਸੇ ਨਹੀਂ ਦੇ ਸਕੇ ਸਾਡੇ ਅੱਜ ਵੀ 1.5 ਲੱਖ ਤੋਂ ਜ਼ਿਆਦਾ EMPLOYEES ਕੰਟਰੈਕਟ ਬੇਸਿਸ ਤੇ ਕਰ ਰਹੇ ਨੇ ਔਰ ਸੀਵਰੇਜ ਵਾਲੇ ਜਿਹੜੇ ਸਾਫ ਕਰਦੇ ਨੇ ਸਫਾਈ ਕਰਮਚਾਰੀ ਉਹ ਮੇਰੇ ਕੋਲ ਆਏ ਸਭ ਤੋਂ ਗਰੀਬ ਤਬਕਾ ਉਹ 25 ਸਾਲ ਤੋਂ ਲਗਾਤਾਰ ਸੀਵਰੇਜ ਸਾਫ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਪੱਕੇ ਨਹੀਂ ਕਰ ਸਕੇ ਉਹ ਮਹਿਜ਼ 12000 ਰੁਪਏ ਤੇ ਸਾਰੇ ਸ਼ਹਿਰਾਂ ਦਾ ਪਿੰਡਾਂ ਦਾ ਗੰਦ ਸਾਫ ਕਰਦੇ ਨੇ ਉਹ ਮੱਥ ਝੂਠ ਬੋਲੋ ਪੰਜਾਬ ਦੇ ਵਿੱਚ ਆ ਕੇ ਤੁਹਾਡਾ ਸਿਹਤ ਦਾ ਮਾਡਲ ਫਲॉप ਡੇੜੇ ਦੇ ਦਾ ਹਸਪੀਟਲ ਦਿਖਾਤਾ 52 ਦਾ ਸਟਾਫ ਡਾਕਟਰਸ ਫਾਰਮਾਸਿਸਟ ਨਰਸਸ ਦਾ हां ਉੱਥੇ 24 ਕੇ 25 50% ਸਟਾਫ ਹੈ ਨਹੀਂ ਸਕੂਲਾਂ ਦਾ ਮਾਡਲ ਤੁਹਾਡਾ ਦਿਖਾਤਾ ਸੰਗਰੂਰ ਦੇ 50% ਤੋਂ ਉੱਤੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ ਔਰ ਮਲੇਰਕੋਟਲਾ ਜ਼ਿਲ੍ਹਾ ਜਿਹੜਾ ਬਣਾਇਆ ਹਲੇ ਉੱਥੇ ਤੁਸੀਂ ਕੋਈ ਰੈਗੂਲਰ ਡਿਸਟ੍ਰਿਕਟ ਐਜੂਕੇਸ਼ਨ ਆਫੀਸ ਨਹੀਂ ला सके ਕਿਸੇ ਪ੍ਰਿੰਸੀਪਲ ਨੂੰ ਉਹਦਾ ਆਫੀਸ਼ੀਅਲ ਚਾਰਜ ਦਿੱਤਾ ਹੋਇਆ ਵਾ ਕਿਉਂ ਝੂਠ ਬੋਲ ਬੋਲ ਕੇ ਇਸ਼ਤਿਹਾਰ ਲਵਾ ਲਵਾ ਕੇ ਸਾਡੇ ਪੰਜਾਬ ਦਾ ਬੇੜਾ ਘਰ ਕਰ ਦਿੱਤਾ ਔਰ ਇੱਥੇ ਤੁਸੀਂ ਕਿਸੇ ਬੰਦੇ ਨੂੰ ਇਨਸਾਫ ਨਹੀਂ ਦੇ ਸਕੇ ਤੁਹਾਡੇ ਨਾਲ ਦਾ ਮੈਂ ਕਹਿੰਦਾ ਕਿ ਮਿਸਲੀਡਿੰਗ ਪਾਰਟੀ ਜ਼ਿੰਦਗੀ ਚ ਨਹੀਂ ਦੇਖੀ ਹਜ਼ਾਰ ਹਜ਼ਾਰ ਗਨ ਮੈਨ ਲੈ ਕੇ ਚਲਦੇ ਨੇ ਕਹਿੰਦੇ ਸੀ ਸਾਦੇ ਜੇ ਬੰਦੇ ਆ लवली ਯੂਨੀਵਰਸਿਟੀ ਦੇ ਮਾਲਕ ਨੂੰ 25000 ਕਰੋੜ ਦੇ ਬੰਦੇ ਨੂੰ ਐਮਪੀ ਬਣਾਤਾ ਰਾਜ ਸਭਾ ਦਾ ਔਰ ਇੱਕ ਬਣਾਤਾ ਸੰਜੀਵ अरोड़ा ਲੁਧਿਆਣੇ ਦਾ ਕਦੀ ਸੁਣਿਆ ਹੀ ਨਹੀਂ ਕੌਣ ਆ ਬੰਦੇ ਕਿੱਥੇ ਰਹਿੰਦੇ ਨੇ ਦੋ ਬਣਾਤੇ ਗੈਰ ਪੰਜਾਬੀ ਸੰਦੀਪ ਪਾਟਕ ਤੇ ਆ ਰਗਵ ਛੱਡਾ ਤੇ ਖੈਰਾ ਬਾਹਰਲਾ ਹੋ ਗਿਆ ਤੇ ਇਹ ਅੰਦਰਲੇ ਹੋਗੇ ਤੁਹਾਡੇ ਪਹਿਰਾ ਪੰਜਾਬ ਲਈ ਲੜੇ ਹਰਥਾਂ ਪੁੰਚੇ ਜੇਲਾ ਕੱਟੇ ਅਸੀਂ ਬਾਹਰ ਦੇ ਤਿਆਰ 라ਗਵ ਚੱਡਾ ਤੇ ਸੰਦੀਪ ਪਾਠਕ ਇਹ ਤੁਹਾਡੇ ਅੰਦਰਲੇ ਹੋ ਗਏ ਬਸ ਇਹੀ ਦੱਸਣਾ ਸੀਗਾ ਤੁਸੀਂ ਸਾਰੇ ਕੇਜਰੀਵਾਲ ਦੇ ਬੱਚੇ ਹੋ ਜਿਹੋ ਜੀ ਕੋਕੋ ਉਹੋ ਜੇ ਕੋਕੋ ਦੇ ਪੱਛੇ ਤੁਸੀਂ ਸ਼ਰਾਬ ਘਟਾਲੇ ਵਿੱਚ ਹਜ਼ਾਰਾਂ ਕਰੋੜਾਂ ਦੇ ਸਕੈਂਡਲ ਫਸੇ ਹੋਏ ਹੋ ਦਿੱਲੀ 'ਚ ਲੱਖ ਕਈ ਜੋ ਕੱਟੜ ਇਮਾਨਦਾਰ ਸੁਪਰੀਮ ਕੋਰਟ ਨੇ ਜਵਾਨਤਾ ਚ ਚੈੱਕ ਕੀਤੀਆਂ ਤੁਹਾਡੀਆਂ ਕੇਜਰੀਵਾਲ ਇੱਕ ਤਰੀਕ ਤੱਕ ਬਾਹਰ ਇੰਟਰਿਮ ਮਿਲਤੇ ਹੈ ਔਰ ਜਦੋਂ ਪੰਜਾਬ ਦਾ ਸ਼ਰਾਬ ਘਟਾਲੇ ਦੀ ਜਾਂਚ ਹੋਵੇਗੀ ਸਾਰੇ ਫੜੇ ਜਾਣਗੇ ਸਾਰੇ ਫੜੇ ਜਾਣਗੇ ਵਿੱਚੇ ਚੀਮਾ ਵਿੱਚੇ ਭਗਵੰਤ ਸੋ ਉਹ ਕੀ ਕਹਿੰਦੇ ਆ ਜਦੋਂ ਦੂਜਿਆਂ ਲਈ ਤੁਸੀਂ ਟੋਆ ਪੱਟਦੇ ਹੋ ਉਹਦੇ ਟਿੱਕਣਾ ਹੀ ਟਿੱਕਣਾ ਜੋ ਪੀਜੋਗੇ ਉਹੀ ਵੱਡੋਗੇ ਮੇਰੇ ਵੀਰੋ ਇਸ ਲਈ ਪੰਜਾਬ ਨਿਵਾਸੀਆਂ ਨੂੰ ਮੇਰੀ ਬੇਨਤੀ ਲਾਸਟ ਮਿੰਟ ਅਪੀਲ ਹੈ ਕਿ ਇਸ ਤਰ੍ਹਾਂ ਦੇ ਫਰਜ਼ੀ ਇਨਕਲਾਬੀਆਂ ਤੋਂ ਜਿਨ੍ਹਾਂ ਨੇ ਸਿਰਫ ਫੋਟੋਆਂ ਟੰਗੀਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਅਗਰ ਉਹ ਜੀਂਦੇ ਹੁੰਦੇ ਤਾਂ ਰੋਰੇ ਹੁੰਦੇ ਯਾਰ ਕਿ ਸਾਡਾ ਨਾਮ ਇਸਤੇਮਾਲ ਕਰ ਰਹੇ ਆ ਅੱਜ ਸਾਡੇ ਨਾਲ ਚੀਤ ਭਗਤ ਸਿੰਘ ਜੀ ਦਾ ਦਾ ਪਰਿਵਾਰ ਜਿਹੜਾ ਹੈ ਉਹਦੀਆਂ ਭਤੀਜੀਆਂ ਉਹਦੀਆਂ ਅੱਗੇ ਭਤੀਜੀਆਂ ਉਹ ਸਾਨੂੰ ਅੱਜ ਜੁਆਇਨ ਕਰ ਰਹੇ ਨੇ ਰੂਟ ਸ਼ੋਅ ਭਵਾਨੀਗੜ੍ਹ ਤੋਂ ਜਿਹੜਾ ਹੁਣ ਸ਼ੁਰੂ ਹੋਣ ਵਾਲਾ ਸਾਡਾ ਮੈਂ ਉੱਥੇ ਪਹੁੰਚ ਚੱਲਿਆ ਵਾਂ ਮੇਰੀ ਸਭ ਨੂੰ ਅਪੀਲ ਹੈ ਕਿ ਅੱਜ ਦੇ ਰੂਟ ਸ਼ੋਅ ਨੂੰ ਕਾਮਯਾਬ ਕਰੋ ਸਾਡਾ ਭਲੱਥ ਵਿੱਚ ਵੀ ਰੂਟ ਸ਼ੋਅ ਨਿਕਲਣ ਲੱਗਿਆ ਵਾ ਉੱਥੇ ਵੀ ਪਲੀਜ਼ ਭਲੱਥ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਉੱਥੇ ਪਹੁੰਚੋ ਐਸਐਸ ਪੈਲੇਸ ਬੇਗੋਵਾਲ ਵਿੱਚ ਤੇ ਤੇ ਸੰਗਰੂਰ ਲੋਕ ਸਭਾ ਦੇ ਸਮੂਹ ਨੌਜਵਾਨਾਂ ਨੂੰ ਸਾਰੇ ਗੈਰਤਮੰਦ اخਲਾਕੀ ਬੰਦਿਆਂ ਨੂੰ ਕਾਂਗਰਸ ਦੇ ਰ ਨੂੰ ਅਤੇ ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਮੇਰੇ ਤੇ ਬਹੁਤ ਸਿਰ ਤੇ ਹੱਥ ਰੱਖਿਆ ਕਈਆਂ ਨੇ ਕਿਹਾ ਕਿ ਅਸੀਂ ਕਾਂਗਰਸ ਨੂੰ ਜ਼ਿੰਦਗੀ ਚ ਵੋਟ ਨਹੀਂ ਪਾਈ ਪਰ ਤੇ ਨੂੰ ਅਸੀਂ ਜ਼ਰੂਰ ਵੋਟ ਪਾਵਾਂਗੇ ਚੰਗੇ ਚੰਗੇ ਅੰਮ੍ਰਿਤਧਾਰੀ ਬੀਬੀਆਂ ਬੰਦੇ ਬਜ਼ੁਰਗ ਸੋ ਮੈਂ ਤੁਹਾਡਾ ਦੇਨ ਨਹੀਂ ਦੇ ਸਕਦਾ ਸਾਡਾ ਕੈਂਪੇਨ ਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਬਸ ਪਰਸੋਂ ਨੂੰ ਵੋਟ ਪਾ ਕੇ ਇਸ ਕੈਂਪੇਨ ਨੂੰ ਸਿਰੇ ਚੜਾ ਦਿਓ ਔਰ ਮੇਰਾ 3 ਨੰਬਰ ਤੇ EVM ਦੇ ਉੱਤੇ ਨਿਸ਼ਾਨ ਹੈ 3 ਨੰਬਰ ਤੇ ਬਟਨ ਦਬਾਉਂਗੇ ਤਾਂ ਮੈਂ ਤੁਹਾਡਾ ਜੋ ਸੰਗਰੂਰ ਦੇ ਮੁੱਦੇ ਨੇ ਔਰ ਪੰਜਾਬ ਦੇ ਪੱਖ ਦੇ ਮੁੱਦੇ ਨੇ ਬੰਦੀ ਸਿੰਘਾਂ ਦੇ ਸੰਗਰੂਰ ਵਿੱਚ ਕੈਂਸਰ ਬਹੁਤ ਜ਼ਿਆਦਾ ਹੈ ਸੰਗਰੂਰ ਦੇ ਵਿੱਚ ਵਾਟਰ ਟੇਬਲ ਬਹੁਤ ਫ੍ਰੀ ਸੀਟ ਕਰ ਗਿਆ ਸੰਗਰੂਰ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ ਕਰਜ਼ੇ ਦੀ ਮਾਰ ਚੱਲ ਰਹੇ ਨੇ ਇਸ ਕਰਕੇ ਆਓ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਉੱਤੇ ਉੱਠ ਕੇ ਕਿਉਂਕਿ ਮੈਂ ਜ਼ਿੰਦਗੀ ਚ ਪਾਰਟੀਆਂ ਤੋਂ ਉੱਤੇ ਉੱਠ ਕੇ ਕੰਮ ਕੀਤਾ ਮੈਂ ਉਮੀਦ ਕਰਦਾ ਕਿ ਸਾਰੇ ਤੁਸੀਂ ਮੈਨੂੰ ਪਰਸੋਂ ਨੂੰ ਮੇਰੇ ਚੋਣ ਨਿਸ਼ਾਨ ਹੱਥ ਪੰਜੇ ਤੇ ਵੋਟ ਪਾ ਕੇ ਇੱਥੇ ਵੀ ਕਾਮਯਾਬ ਕਰੋਗੇ ਤੇ ਪ੍ਰਥ ਵਿੱਚ ਵੀ ਚੋਣ ਨਿਸ਼ਾਨ ਹੱਥ ਪੰਜੇ ਤੇ ਜਮਨੀ ਗੋਮਰ ਨੂੰ ਹੁਸ਼ਾਰਪੁਰ ਦੀ ਲੋਕ ਸਭਾ ਕੈਂਡੀਡੇਟ ਨੂੰ ਵੀ ਕਾਮਯਾਬ ਕਰੋਗੇ ਮੇਰੇ ਨਾਲ ਜੋੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ ਕਿਰਪਾ ਕਰਕੇ ਇਸ ਨੂੰ ਮੈਕਸਿਮਮ ਸ਼ੇਅਰ ਕਰਨਾ ਪਰ ਇੱਕ ਵਾਰ ਫਿਰ ਤੁਸੀਂ ਸਕਰੀਨ ਸ਼ਾਟ ਦੇ ਸਕਦੇ ਹੋ ਕਿ ਮੇਰਾ WhatsApp ਜਿਹੜਾ ਹੈ ਉਹ ਇਹਨਾਂ ਨੇ ਬੰਦ ਕਰਵਾ ਦਿੱਤਾ ਸ਼ਿਕਾਇਤਾਂ ਕਰਕੇ ਸਪੈਮ ਵਗੈਰਾ ਜੋ ਵੀ ਕਰਦੇ ਨੇ ਸ਼ਿਕਾਇਤਾਂ ਇਹਨਾਂ ਨੇ ਬੰਦ ਕਰਵਾ ਦਿੱਤਾ ਪਰ ਚਲੋ ਕੋਈ ਗੱਲ ਨਹੀਂ ਕਿ ਮੈਂ ਤਾਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਕਿਤੇ ਲੋਕ ਸਭਾ ਵਿੱਚ ਇਹਨਾਂ ਨੇ ਬਹੁਤ ਸਰਕਾਰੀ ਤੰਤਰ ਵਰਤਿਆ ਸਾਡੇ ਸਰਪੰਚਾਂ ਤੇ ਬਲੌਕ ਸੰਮਤੀਆਂ ਦੇ ਗਲਾਂ ਚ ੱੱਕੇ ਨਾ ਪਟੇ ਪਾਏ ਪਰ ਅੰਦਰੋਂ ਸਾਡੇ ਨਾਲ ਹੀ ਨੇ ਔਰ ਵੋਟਾ ਅਕਾਲਪੁਰ ਭਾਈ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਵੋਟ ਪਈ ਗਈ ਮੈਨੂੰ ਇੱਕ ਵੀ ਕੈਂਪੇਨ ਵਿੱਚ ਨੈਗੇਟਿਵ ਕਮੈਂਟ ਨਹੀਂ ਆਇਆ ਇੱਕ ਵੀ ਕੈਂਪੇਨਸ ਨੈਗੇਟਿਵ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿਸੇ ਨੇ ਮੈਨੂੰ ਪਿੰਡਾਂ ਚ ਗਿਆ ਨੂੰ ਮੈਂ 400 ਸਵਾ 400 ਪ੍ਰਿੰਟ ਘੁੰਮ ਲਿਆ 583 ਚੋਂ ਕਿਸੇ ਇੱਕ ਵਿਅਕਤੀ ਨੇ ਨੇ ਕਿਹਾ ਕਿ ਖੈਰਾ ਸਾਹਿਬ ਤੁਸੀਂ ਕਿਤੇ ਬਾਹਰੋਂ ਆਏ ਹੋ ਉਹਨਾਂ ਨੇ ਮੈਨੂੰ ਆਪਣਾ ਪੁੱਤ ਆਪਣਾ ਭਰਾ ਜਿਹੜਿਆਂ ਨੇ ਆਪਣਾ ਬਜ਼ੁਰਗ ਸਮਝ ਕੇ ਮੈਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ ਉਹਦਾ ਦੇਨ ਮੈਂ ਤੁਹਾਨੂੰ ਨਹੀਂ ਦੇ ਸਕਦਾ ਤੁਹਾਡਾ ਪਿਆਰ ਮੇਰੇ ਸਿਰ ਤੇ ਕਰਜ਼ਾ ਹੋਵੇਗਾ ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਪਾਰਲੀਮੈਂਟ ਪਹੁੰਚ ਕੇ ਮੈਂ ਤੁਹਾਨੂੰ ਸਾਰਾ ਕੰਮਾਂ ਦੀ ਸ਼ਕਲ ਵਿੱਚ ਵਿਆਜ ਸਮੇਤ ਇਹ ਕਰਜ਼ਾ ਮੋੜਨ ਨੂੰ ਵਚਨਬੱਧ ਹਾਂ ਤੋਂ ਮਿਲਦੇ ਆ ਪਵਾਨੀਗੜ ਦੇ ਰੂਟ ਸ਼ੋਅ ਵਿੱਚ ਹੁਣੇ 10 ਮਿੰਟ ਚ ਮੈਂ ਉੱਥੇ ਪਹੁੰਚ ਜਾਣਾ ਆਓ ਸਾਰੇ ਉੱਥੇ ਮਿਲ ਕੇ ਆਪਾਂ ਅੱਜ ਦਾ ਅਖੀਰਲੇ ਦਿਨ ਦਾ ਕੈਂਪੇਨ ਨੂੰ ਕੰਪਲੀਟ ਕਰ ਦਈਏ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਗਰ ਅੱچھے ਲੱਗੀਆਂ ਗੱਲਾਂ ਤਾਂ ਇਹਨੂੰ ਸ਼ੇਅਰ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ